ਦੋਸਤੋ, ਆ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਕਿ ਮਾਂ-ਬਾਪ ਨੇ ਆਪਣੇ ਛੋਟੇ-ਛੋਟੇ ਮਾਸੂਮ ਬੱਚਿਆਂ ਤੋਂ ਤੰਗ ਆ ਕੇ ਨਾਲੇ ਉਹਨਾਂ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਨਾਲੇ ਦੋ ਜੀਆਂ ਨੇ ਖੁਦ ਖੁਦਕੁਸ਼ੀ ਕਰ ਲਈ। ਬੇਹੱਦ ਹੈਰਾਨ ਕੀਤਾ ਇਸ ਮਾਮਲੇ ਨੇ ਸਾਰਿਆਂ ਨੂੰ ਕਿ ਅਨੁਪ੍ਰਿਆ ਨਾਂ ਦੀ ਇੱਕ 5 ਸਾਲ ਦੀ ਲੜਕੀ ਆਪਣੇ ਮਾਂ-ਬਾਪ ਤੋਂ ਕੁਝ ਡਿਮਾਂਡਾਂ ਕਰਦੀ ਸੀ। ਦੱਸਿਆ ਜਾ ਰਿਹਾ ਕਿ ਮਾਂ-ਬਾਪ ਉਹਦੀਆਂ ਡਿਮਾਂਡਾਂ ਤੋਂ ਇੰਨਾ ਜ਼ਿਆਦਾ ਦੁਖੀ ਹੋ ਗਿਆ ਕਿ ਉਹਨਾਂ ਨੇ ਉਹਨੂੰ ਮਾਰਨ ਦਾ ਫੈਸਲਾ ਕਰ ਲਿਆ ਤੇ ਮਾਂ-ਬਾਪ ਨੇ ਜ਼ਹਿਰ ਦੇ ਕੇ ਆਪਣੇ ਦੋ ਬੱਚੇ ਅਨੁਪ੍ਰਿਆ ਤੇ ਪ੍ਰਿਆਂਸ਼, ਜਿਹੜਾ 2 ਸਾਲਾਂ ਦਾ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਬਾਅਦ ਵਿੱਚ ਖੁਦ ਵੀ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ। ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਪਿਤਾ ਏ, ਉਹ ਇੱਕ ਨਿੱਜੀ ਕੰਪਨੀ ਦੇ ਵਿੱਚ ਸਾਫਟਵੇਅਰ ਸਲਾਹਕਾਰ ਸੀ। ਉਹਨਾਂ ਦੀ ਆਰਥਿਕ ਹਾਲਤ ਚੰਗੀ ਦੱਸੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘਰ ਦੇ ਵਿੱਚ 3 ਨੌਕਰ ਲੱਗੇ ਹੋਏ ਸੀ। ਜਿਹੜੇ 2 ਨੌਕਰ ਸੀ, ਉਹ ਘਰ ਦਾ ਕੰਮ ਸੰਭਾਲਦੇ ਸੀਗੇ ਤੇ ਇੱਕ ਨੌਕਰ ਜਿਹੜਾ ਬੱਚਿਆਂ ਦੀ ਦੇਖ ਰੇਖ ਵਾਸਤੇ ਰੱਖਿਆ ਹੋਇਆ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਆਪਣੇ ਤਿੰਨਾਂ ਨੌਕਰਾਂ ਨੂੰ 15-15 ਹਜ਼ਾਰ ਰੁਪਏ ਤਨਖਾਹ ਵੀ ਦਿੰਦੇ ਸੀ। ਇੱਥੋਂ ਅਨੁਮਾਨ ਲਾਇਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਆਰਥਿਕ ਹਾਲਤ ਸੀਗੀ, ਉਹ ਕਾਫੀ ਚੰਗੀ ਸੀਗੀ। ਪਰ ਪੁਲਿਸ ਇਹ ਵੀ ਇਨਵੈਸਟੀਗੇਸ਼ਨ ਕਰ ਰਹੀ ਆ ਨਾਲ ਨਾਲ ਕਿ ਆਰਥਿਕ ਤੌਰ ਤੇ ਇਹ ਪਰਿਵਾਰ ਕਿਸੇ ਤਰੀਕੇ ਪਰੇਸ਼ਾਨ ਤਾਂ ਨਹੀਂ ਸੀ, ਇਹਨਾਂ ਦੇ ਉੱਪਰ ਕੋਈ ਕਰਜ਼ਾ ਤਾਂ ਨਹੀਂ ਸੀ। ਇੰਨੀ ਛੋਟੀ ਜਿਹੀ ਗੱਲ ਬਦਲੇ, ਕਿਉਂਕਿ 5 ਸਾਲਾਂ ਦਾ ਬੱਚਾ ਸੀ ਤੇ 5 ਸਾਲਾਂ ਦਾ ਬੱਚਾ ਕਿੰਨੀਆਂ ਕੁ ਡਿਮਾਂਡਾਂ ਕਰ ਸਕਦਾ, ਕਿੰਨੀਆਂ ਕੁ ਵੱਡੀਆਂ ਉਹਦੀਆਂ ਡਿਮਾਂਡਾਂ ਹੋਣਗੀਆਂ। ਜੇ ਉਸ ਪਰਿਵਾਰ ਦੀ ਆਰਥਿਕ ਹਾਲਤ ਚੰਗੀ ਸੀ ਤਾਂ ਫਿਰ ਉਹ ਕਿਉਂ ਇਹਨਾਂ ਨੇ ਖੁਦਕੁਸ਼ੀ ਕੀਤੀ, ਕਿਉਂ ਉਹਨਾਂ ਨੇ ਬੱਚਿਆਂ ਨੂੰ ਜ਼ਹਿਰ ਦੇ ਕੇ ਮਾਰਿਆ? ਇਹ ਇੱਕ ਵੱਡੀ ਬੁਝਾਰਤ ਬਣ ਗਿਆ, ਵੱਡਾ ਸਵਾਲ ਬਣ ਗਿਆ। ਇਹ ਸਾਰੇ ਹੈਰਾਨ ਨੇ। ਇਹ ਸਾਰੀਆਂ ਗੱਲਾਂ ਪੁਲਿਸ ਨੂੰ ਜਿਹੜੇ ਉਸ ਘਰ ਦੇ ਨੌਕਰ ਸੀ ਉਹਨਾਂ ਨੇ ਦੱਸੀਆਂ। ਉਹਨਾਂ ਦਾ ਕਹਿਣਾ ਸੀ ਕਿ ਇਸ ਪਰਿਵਾਰ ਨੇ ਪਾਂਡੂਚੇਰੀ ਜਾਣਾ ਸੀ, ਤਾਂ ਉਹਨਾਂ ਨੇ ਕਿਹਾ ਕਿ ਪਾਂਡੂਚੇਰੀ ਜਾਣ ਵਾਸਤੇ ਸਾਡੀ ਪੈਕਿੰਗ ਕਰ ਦਿੱਤੀ ਜਾਵੇ। ਇੱਕ ਦਿਨ ਪਹਿਲਾਂ ਅਸੀਂ ਉਹਨਾਂ ਦੀ ਪੈਕਿੰਗ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਜਲਦੀ ਆਉਣ ਵਾਸਤੇ ਕਿਹਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ ਹਾਂ, ਅਸੀਂ ਦਰਵਾਜ਼ਾ ਖੜਕਾਉਂਦੇ ਰਹੇ, ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਤਾਂ ਉਹਨਾਂ ਨੇ ਜਦੋਂ ਦੇਖਿਆ, ਦਰਵਾਜ਼ਾ ਤੋੜ-ਤੋੜ ਕੇ ਆਂਢੀਆਂ ਗੁਆਂਢੀਆਂ ਪੁਲਿਸ ਦੀ ਮਦਦ ਦੇ ਨਾਲ ਘਰ ਦੇ ਅੰਦਰ ਦੇਖਿਆ ਤਾਂ 4 ਲਾਸ਼ਾਂ ਘਰ ਦੇ ਵਿੱਚ ਵਿਛੀਆਂ ਹੋਈਆਂ ਸੀ। ਤਾਂ ਪੁਲਿਸ ਨੇ ਜਿਹੜੀ ਇਹ ਸਾਰੀ ਮਤਲਬ ਉਹ ਲਾਸ਼ਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ ਨੇ ਤੇ ਪੁਲਿਸ ਇਸ ਪੂਰੇ ਮਾਮਲੇ ਤੇ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਆਖਰ ਇਸ ਪਰਿਵਾਰ ਨੇ ਅਜਿਹਾ ਕਦਮ ਕਿਉਂ ਚੁੱਕਿਆ। ਕੀ ਸੱਚਮੁੱਚ ਧੀਆਂ ਦੀ ਪਰੇਸ਼ਾਨੀ ਕਰਕੇ, ਉਹਨਾਂ ਦੀਆਂ ਡਿਮਾਂਡਾਂ ਕਰਕੇ ਇਸ ਪਰਿਵਾਰ ਨੇ ਇਹ ਐਡਾ ਵੱਡਾ ਕਦਮ ਉਠਾਇਆ ਜਾਂ ਇਹਦੇ ਪਿੱਛੇ ਕੋਈ ਹੋਰ ਵਜ੍ਹਾ? ਤਾਂ ਬੇਹੱਦ ਹੈਰਾਨ ਕਰਨ ਵਾਲਾ ਇਹ ਮਾਮਲਾ ਜਿਹੜਾ ਬੰਗਲੌਰ ਤੋਂ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਅਨੂਪ ਸੀ, ਇਹ ਵੈਸੇ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਸੀ ਇਹ ਪਰਿਵਾਰ, ਪਰ ਬੰਗਲੌਰ ਦੇ ਵਿੱਚ ਇਹ ਸਾਫਟਵੇਅਰ ਸਲਾਹਕਾਰ ਦੇ ਵਜੋਂ ਨੌਕਰੀ ਕਰਦਾ ਸੀ।